ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਤੇ ਮਿੱਤਰੋ, ਅੱਜ ਵਾਲਾ ਹੈਗਾ Part Two, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਤੇ ਉਹਦਾ Part Two ਆ। ਆਪਾਂ ਦੁਪਹਿਰੇ ਕੱਲ ਖਤਮ ਕਰਤੀ ਸੀਗੀ ਤੇ ਅੱਜ ਫੇਰ ਹੁਣ ਦੁਪਹਿਰ ਤੋਂ ਸ਼ੁਰੂ ਆ, ਆਥਣ ਤੱਕ ਆਥਣੇ ਖਤਮ ਹੋ ਜੂਗੀ, ਰਾਤ ਨੂੰ ਆਪਾਂ ਜੋ ਕਰਦੇ ਹੁੰਨੇ ਆ। ਤੇ ਪਰਲੇ ਖੁੱਡੇ ਦੀ ਆਪਾਂ ਕਰਨੀ ਸਫਾਈ ਤੇ ਉਹ ਗੱਟੇ 'ਚ ਪਾ ਦਾਂਗੇ ਜਿਹੜੇ ਖੰਭ ਖੁੰਭ ਖਿੱਲਰਦੇ ਆ, ਤੇ ਨਾਲੇ ਆਹ ਖੁੱਡੇ ਦੀ ਸਫਾਈ ਕਰਨੀ ਆਪਾਂ, ਤੇ ਨਾਲੇ ਆਪਾਂ ਕਬੂਤਰਾਂ ਨੂੰ ਪਾਉਣੇ ਦਾਣਾ ਪਾਣੀ। ਖੰਭ ਵੀ ਚੁੱਕਣੇ ਆ ਤੇ ਖੰਭ ਆਪਾਂ ਚੁੱਕ ਦਿੰਨੇ ਆ, ਮਾੜੀ ਬੋਕਰ ਹੀ ਮਾਰਨੀ ਕੱਲੀ, ਓਨਲੀ ਓਨਲੀ ਕੱਲੀ ਬੋਕਰ। ਤੇ ਆ ਮੱਕੀ ਜਿਹੀ ਇਕੱਠੀ ਕਰਕੇ ਟਰੇ 'ਚ ਪਾ ਦਿੰਨੇ ਆ ਤੇ ਬਾਕੀ ਓਨਲੀ ਬੋਕਰ ਮਾਰ ਕੇ ਤੇ ਇਹਦੀ ਵੀ ਕਰਦੇ ਆ ਸਫਾਈ। ਤੇ ਪਰਲਾ ਖੁੱਡਾ ਵੀ ਆਈ ਆ, ਪਰਲੇ ਖੁੱਡੇ ਦੀ ਸਫਾਈ ਕਰਨੀ ਆ। ਤੇ ਇੱਧਰ ਹੋ ਗਈ ਸਫਾਈ, ਇੱਧਰ ਵੇਖ ਲਓ। ਤੇ ਇੱਧਰ ਹੁਣ ਆਪਾਂ ਇਹ ਜਿਹੜੀ ਸਫਾਈ ਕੀਤੀ, ਇਹ ਦਾਣਾ ਪਾਣੀ ਪਾ ਦਈਏ। ਇਹਦਾ ਦਾਣਾ ਪਾਣੀ ਚੁਗਣ ਵਾਲੇ ਇੱਕ ਬੰਨ ਕਬੂਤਰ ਜੇ, ਤੇ ਇੱਧਰ ਵੀ ਦਾਣਾ ਪਾਣੀ ਪਾਉਣ ਵਾਲਾ, ਇਹ ਵੀ ਦਾਣਾ ਪਾਣੀ ਚੁਗਣ ਵਾਲੇ ਬੰਨ ਹਨਾ। ਤੇ ਕਿਹੜਾ ਵਾ ਮਿੱਤਰੋ, ਦਾਣਾ ਪਾਣੀ ਸਾਰਿਆਂ ਪਾ ਦਿੰਦੇ ਆ। ਪਾਣੀ ਲਿਆਂਦਾ ਪਿਆ ਤੇ ਆ ਪੀਪੀਆਂ ਸਾਰੀਆਂ ਧੋ ਲੈਂਦੇ ਆ, ਸਾਰੀਆਂ ਧੋ ਕੇ ਪੀਪੀਆਂ ਤੇ ਫਰੈਸ਼ ਵਾਟਰ ਪਾ ਦਿੰਦੇ ਆ ਤੇ ਬਾਅਦ ਵਿੱਚ ਗਾਂਹ ਵੇਹਨੇ ਆ। ਲਓ ਵੀ ਮਿੱਤਰੋ, ਆਪਾਂ ਖੁੱਡੇ 'ਚੋਂ ਖੰਭ ਖੁੰਭ ਚੱਕਤੇ ਆ ਤੇ ਪੱਲੀਆਂ ਵੀ ਲਾ ਦਿੰਗਾ। ਇੱਥੋਂ ਵੀ ਲਾਤੀ, ਇੱਕ ਪੱਲੀ ਇੱਥੇ ਲੱਗੀ ਸੀਗੀ, ਇੱਥੇ ਲੱਗੇ ਸੀਗੇ ਤੇ ਉੱਥੇ, ਇੱਥੇ, ਇੱਥੇ ਨਹੀਂ ਲੱਗਾ ਸੀਗਾ ਨਾ, ਇੱਕ ਉਹ ਪਰੇ ਲੱਗਾ ਸੀਗਾ। ਸਾਰੇ ਲਾਹਤੇ ਆ ਤੇ ਖੰਭ ਖੁੰਭ ਸਾਰੇ ਚੱਕਤੇ ਆ। ਕਬੂਤਰਾਂ ਜਿਵੇਂ ਉਡਾਰੀਆਂ ਮਾਰਦੇ ਸੀ ਤੇ ਉੱਡ ਉੱਡ ਮੂੰਹ ਚ ਅੱਖਾਂ 'ਚ ਪੈਂਦੇ ਸੀ ਹਨਾ, ਤੇ ਉਹ ਸਾਰਾ ਆਪਾਂ ਕੰਮ ਕਲੀਅਰ ਕਰਤਾ। ਤੇ ਆਹ ਖੁੱਡੇ ਤੇ ਰਹਿ ਗਿਆ ਨਾ, ਆਹ ਖੁੱਡੇ ਆਹ ਵੇਖੋ ਖੰਭ ਉੱਡੀ ਜਾਂਦੇ ਆ ਆਹ ਫਿਰਦੇ। ਤੇ ਆਹ ਮੱਕੀ ਜਿਹੀ ਪਈ ਯਾਰ, ਮੱਕੀ ਚੁੱਕ ਕੇ ਨਾ ਤੇ ਫੇਰ ਆਪਾਂ ਕਰਦੇ ਆ ਇਹਦਾ ਹੱਲ ਵੀ। ਤੇ ਪਰਲੇ ਪਾਸੇ ਆਹ ਵੇਖੋ, ਓਨੇ ਖੰਭ ਮਿੱਤਰੋ ਇਹਦਾ ਫੇਰ ਕਰ ਲੈਂਦੇ ਆ ਨਾ। ਉਹ ਵੇਖੋ ਗੁੱਠ ਚ ਕਿੰਨੇ ਲੱਗੇ ਪਏ ਫੇਰ ਖੰਭ ਜੇ। ਚਲੋ ਊਂ ਵਧੀਆ ਲੱਗਦਾ ਖੁੱਡਾ ਨਾ ਸਾਫ ਸਾਫ। ਤੇ ਇਹਦਾ ਹੱਲ ਰਹਿ ਗਿਆ ਨਾ, ਇਹਦਾ ਹੱਲ ਵੀ ਆਪਾਂ ਕਰ ਦਿੰਨੇ ਆ। ਤੇ ਬਾਅਦ ਚ ਪਾ ਦਾਂਗੇ ਕਬੂਤਰਾਂ ਨੂੰ ਦਾਣਾ ਪਾਣੀ ਤੇ ਬਾਅਦ ਵਿੱਚ ਆਪਾਂ ਕਰਾਂਗੇ ਕਾਈਟ ਫਾਈਟਿੰਗ ਜਾਂ ਹੋਰ ਕੋਈ ਕਰਾਂਗੇ। ਕਰਤਾ ਜੀ ਖੁੱਡਾ ਸਾਫ, ਜਮਾਂ ਕਲੀਨ ਕਰਤਾ ਆਪਾਂ। ਆਹ ਖੰਭਾਂ ਖੁੰਭਾਂ ਨਾਲ ਮਾੜੀਆਂ ਮੋਟੀਆਂ ਬਿੱਠਾਂ ਨਾਲ ਅੱਧੀ ਬੂਰੀ ਹੋ ਗਈ ਫੇਰ। ਤੇ ਚਲੋ ਕੋਈ ਨਹੀਂ, ਦਾਣਾ ਪਾਣੀ ਰੱਖ ਦਿੰਨੇ ਆਪਾਂ ਇਹਨਾਂ ਨੂੰ। ਆਹ ਖੰਭ ਜੇ ਕੱਢ ਦਈਏ ਵਿੱਚ। ਇਹ 'ਚ ਯਾਰ ਮੱਕੀ ਬਾਹਲੀ ਆ। ਚਲੋ ਕੋਈ ਨਹੀਂ, ਮੱਕੀ ਕਿਵੇਂ ਕਰੀਏ, ਇੱਧਰ ਪਾ ਦਿੰਨੇ ਹਨਾ ਮੱਕੀ। ਇੱਧਰ ਛਕ ਹੀ ਜਾਣੀ ਕਬੂਤਰਾਂ ਨੇ, ਇਹਨਾਂ ਨੇ ਮੱਕੀ ਫੇਰ ਨਹੀਂ ਖਾਣੀ ਕਬੂਤਰਾਂ ਨੇ। ਆ ਵੇਲੋ ਮੱਕੀ ਮੱਕੀ ਛਕ ਗਏ ਤੇ ਬਾਕੀ ਦਾਣੇ ਰਹਿਣ ਤੇ ਇਹਨਾਂ ਨੇ। ਤੇ ਇਹ ਆਪਾਂ ਖਿਲਾਰ ਦਿੰਦੇ ਆ ਥੱਲੇ ਤੇ ਇਹਦੇ ਵਿੱਚ ਥੋੜੇ ਪਾ ਲੈਨੇ ਦਾਣੇ। ਆ ਵੇਖੋ ਮੱਕੀ ਕਿੰਨੀ।
ਇਹ 'ਚ ਆਪਾਂ ਥੋੜੇ ਦਾਣੇ ਪਾ ਲੈਨੇ ਆ। ਚੱਕੋ ਹੀ ਪਾਲੇ ਦਾਣੇ ਉਧਰਲੀ ਟਰੇ ਚੋਂ, ਆਪਾਂ ਇੱਧਰਲੀ ਟਰੇ 'ਚ। ਤੇ ਇਹ ਮੱਕੀ ਮੱਕੀ ਇਹਨੂੰ ਬਾਹਲੀ ਪਾ ਦਿੱਤੀ ਸੀ ਕੱਲ ਕਬੂਤਰਾਂ ਨੂੰ, ਕੱਲੀ ਮੱਕੀ ਪਾ ਦਿੱਤੀ ਸੀ ਤੇ ਮੱਕੀ ਖਾ ਖਾ ਮਨ ਅੱਕ ਗਿਆ ਇਹਨਾਂ ਦਾ। ਹੁਣ ਆਪਾਂ ਦਾਣੇ ਰੱਖ ਦਿੰਨੇ ਆ। ਲਓ ਜੀ, ਖਾ ਲਓ। ਤੇ ਪਾਣੀ ਵੀ ਸੱਚ ਧੋ ਕੇ ਪਾਈ ਦਈਏ ਆਪਾਂ ਇਹਨਾਂ ਨੂੰ। ਤੇ ਵੱਡੇ ਕਬੂਤਰ ਇਹਨਾਂ ਨੂੰ ਵੀ ਰੱਖਤਾ ਆਪਾਂ ਪਾਣੀ ਤੇ ਦਾਣੇ ਵੀ ਪਾ ਤੇ, ਤੇ ਇੱਧਰ ਵੀ ਰੱਖਤਾ ਪਾਣੀ ਧੋ ਕੇ, ਤੇ ਉੱਧਰ ਵੀ ਰੱਖਤਾ, ਤੇ ਇੱਧਰ ਰਹਿ ਗਈ। ਇੱਧਰ ਵੇਹਨੇ ਆ ਕੀ ਸਿਸਟਮ। ਦਾਣੇ ਤਾਂ ਯਾਰ ਵਾਧੂ ਪਏ ਆ ਨਾ, ਆਹ ਵੇਖੋ ਇੱਧਰ ਹੀ ਵਾਧੂ ਪਏ ਦਾਣੇ। ਇੱਧਰ ਉੱਧਰ ਨਹੀਂ ਪਾਉਂਦੇ ਆਪਾਂ, ਤੇ ਇਕੱਲੇ ਉੱਧਰ ਹੀ ਪਾਉਣੇ ਸੀਗੇ, ਉੱਧਰ ਪਾਤੇ ਆ। ਤੇ ਇੱਧਰ ਦਾਣੇ ਕਿਉਂਕਿ ਥੋੜੇ ਕਬੂਤਰ ਇੱਧਰ ਤੇ ਦਾਣੇ ਵਾਧੂ ਪਏ ਆ, ਇੱਧਰ ਨਹੀਂ ਪਾਉਂਦੇ। ਤੇ ਪਾਣੀ ਆਪਾਂ ਧੋ ਕੇ ਪਾ ਦਿੰਨੇ ਆ, ਪਾਣੀ ਸਾਰਾ ਪੈਚ ਚ ਕੱਢ ਦਿੰਨੇ ਆ। ਨਿਕਲ ਜਾ ਬਈ। ਤੇ ਚਲੋ ਧੋ ਕੇ ਆਪਾਂ ਤੇ ਚੰਗੀ ਤਰ੍ਹਾਂ ਤੇ ਪਾਣੀ ਰੱਖ ਦਿੰਨੇ ਆ। ਮਿੱਤਰੋ ਪੀਪੀ ਧੋ ਕੇ ਰੱਖਤੀ ਆਪਾਂ, ਤੇ ਖੁੱਡਾ ਵੀ ਇੱਕ ਹੋਰ ਸਾਫ਼ ਕਰਤਾ, ਬੱਚਿਆਂ ਵਾਲਾ ਖੁੱਡਾ ਸਾਫ਼ ਕਰਤਾ ਜੀ। ਆ ਲੈ ਉਹਨਾਂ ਦੀਆਂ ਇੱਟਾਂ ਰੱਖਦੇ ਆ ਇੱਕ ਥਾਂ ਤੇ ਲਾ ਕੇ। ਤੇ ਬੱਚਿਆਂ ਨੂੰ ਮੱਕੀ ਪਾਈ ਸੀਗੀ ਤੇ ਦਾਣੇ ਪਾਉਣ ਵਾਲੇ ਆ, ਦਾਣੇ ਪਾ ਦਿੰਨੇ ਆ। ਤੇ ਰਹਿ ਗਿਆ ਖੁੱਡਾ ਆਹ ਵਾਲਾ। ਖੁੱਲ ਜਾ ਭਰਾਵਾ ਤੂੰ ਵੀ। ਤੇ ਇਹ ਆਪਾਂ ਨਹੀਂ ਸਾਫ਼ ਕਰਨਾਗਾ, ਬਸ ਇਹ ਰਹਿ ਗਿਆ, ਇਹ ਨਹੀਂ ਕਰਨਾਗਾ ਆਪਾਂ। ਇਹ ਜੋੜੇ ਲੱਗੇ ਹੋਏ ਆ ਬਸ, ਬਾਕੀ ਸਾਰੇ ਖੁੱਡੇ ਕਲੀਨ ਕਰਤੇ ਆਪਾਂ। ਤੇ ਪਾਣੀ ਪੂਣੀ ਪਾ ਕੇ ਤੇ ਫੇਰ ਆਪਾਂ ਨਹਾਉਣੇ ਆ ਮਿੱਤਰੋ, ਤੇ ਬਾਅਦ ਵਿੱਚ ਗਾਂਹ ਵਾਲਾ ਕੰਟੀਨਿਊ ਕਰਦੇ ਆ। ਜੇ ਪਤੰਗਬਾਜ਼ੀ ਕਰਨੀ ਹੋਈ ਤਾਂ ਵੀ ਗਾਂਹ ਕਰਾਂਗੇ ਕੰਟੀਨਿਊ। ਤੇ ਹੁਣ ਕਿਹੜਾ ਨਹਾ ਲਈਏ, ਮਿੱਟੀ ਮੁੱਟੀ ਨਾਲ ਭਰ ਗਏ, ਪਾਣੀ ਸਾਰੇ ਨੂੰ ਪਾਤਾ ਤੇ ਹੁਣ ਨਹਾਉਣੇ ਮਿੱਤਰੋ। ਲਓ ਜੀ ਮਿੱਤਰੋ, ਮਹਾਂਪੁਰਸ਼ ਨਹਾ ਕੇ ਆ ਗਏ ਤਾਂ। ਤੇ ਇੱਕ ਯਾਰ ਬੱਚਾ ਜਿਹਾ ਆਇਆ ਫਿਰਦਾ ਸੀ, ਦੋ ਸੱਚ, ਦੋ ਵੀ ਨਹੀਂ ਸੱਚ ਤਿੰਨ। ਇੱਕ ਤਾਂ ਕੱਲ ਆਇਆ ਫਿਰਦਾ ਸੀਗਾ, ਕੱਲ ਦੀਆਂ ਆਈਆਂ ਸੀਗੀਆਂ ਹਰੀਆਂ ਬਗਲਾਂ ਦੋਵੇਂ, ਕੱਲ ਉਹ ਆਇਆ ਫਿਰਦਾ ਸੀ। ਇੱਕ ਆਇਆ ਫਿਰਦਾ ਜਮਾਂ ਚਿੱਟਾ ਮਿੱਤਰੋ, ਤੇ ਉਹ ਅੱਜ ਫਿਰਦਾ ਸੀਗਾ, ਕੱਲ ਵੀ ਫਿਰਦਾ ਸੀ ਜਮਾਂ ਚਿੱਟਾ, ਅੱਜ ਵੀ ਫਿਰਦਾ ਸੀਗਾ। ਤੇ ਵੀਹ ਕੁ ਮਿੰਟ ਹੋ ਗਏ ਉਦੋਂ ਫਿਰਦਾ ਸੀਗਾ ਡੱਬਾ ਕਬੂਤਰ, ਕਬੂਤਰ ਨਹੀਂ ਮਤਲਬ ਕਹਿ ਸਕਦੇ, ਬੱਚਾ ਸੀਗਾ। ਇੱਕ ਤਾਂ ਆ ਆਉਂਦਾ, ਇਹ ਨਹੀਂ ਪਤਾ ਯਾਰ ਕਿਹੜਾ ਇਹ, ਜਦੋਂ ਇੱਧਰੋਂ ਆਇਆ ਉਦੋਂ ਪਤਾ ਲੱਗੂਗਾ ਇਹਦਾ। ਇੱਕ ਤਾਂ ਡੱਬਾ ਕਬੂਤਰ ਫਿਰਦਾ, ਉਹ ਹੁਣੇ ਫਿਰਦਾ ਸੀਗਾ, ਦਸ ਕੁ ਮਿੰਟ ਹੋ ਗਏ। ਇਹ ਜਮਾਂ ਚਿੱਟਾ ਮਿੱਤਰੋ ਹੋ ਗਿਆ।
ਇੱਕ ਇਹ ਬੱਚਾ ਆਇਆ ਫਿਰਦਾ, ਇੱਕ ਜਮਾਂ ਚਿੱਟਾ, ਇੱਕ ਡੱਬਾ, ਇੱਕ ਦੋਵੇਂ ਬਗਲਾਂ ਹਰੀਆਂ, ਤਿੰਨ ਬੱਚੇ ਆਏ ਫਿਰਦੇ, ਪਤਾ ਨਹੀਂ ਕਿਹਦੇ ਮਿੱਤਰੋ ਹਨਾ। ਤੇ ਜਿਹਦੇ ਹੈਗੇ ਤੇ ਆਪਦੇ ਨਿਗਾਹ ਮਾਰ ਲਓ ਜੀ। ਆਪਣੇ ਪਿੰਡ ਡੱਬਾ ਤਾਂ ਹੁਣੇ ਫਿਰਦਾ ਸੀ, ਚਿੱਟਾ ਫਿਰਦਾ, ਹਰੀਆਂ ਬਗਲਾਂ ਨਾਲ ਕੱਲ੍ਹ ਫਿਰਦਾ ਸੀ, ਉਹ ਅੱਜ ਨਹੀਂ ਉੱਡੇਗਾ। ਤੇ ਡੱਬਾ ਹੁਣੇ ਫਿਰਦਾ ਸੀਗਾ, ਤੇ ਡੱਬੇ ਦਾ ਵੀ ਨਹੀਂ ਕੋਈ ਪਤਾ ਲੱਗਾ ਹਜੇ। ਦਸ ਕੁ ਮਿੰਟ ਹੋਏ ਉਦੋਂ ਤਾਂ ਫਿਰਦਾ ਸੀਗਾ, ਤੇ ਮੈਨੂੰ ਸ਼ੱਕ ਪੈਂਦਾ ਜਿਵੇਂ ਟਾਵਰ 'ਤੇ ਬਹਿ ਗਿਆ ਹੁੰਦਾ। ਬਾਕੀ ਕੁਝ ਕਹਿ ਨਹੀਂ ਸਕਦੇ ਆਪਾਂ ਯਾਰ, ਬਹਿੰਦਾ ਵੇਖਿਆ ਨਹੀਂ ਗਾ ਨਾ, ਤਾਂ ਤੂੰ ਵੀ ਹੈ ਨਹੀਂ ਗਾ ਕਿਤੇ। ਚਲੋ ਕੋਈ ਨਹੀਂ। ਤੇ ਆਪਾਂ ਬੱਚੇ ਨੂੰ ਹੁਣ ਚੋਗਾ ਦੇ ਦਈਏ ਆਪਣੇ ਬਾਜ ਨੂੰ। ਬੱਚਾ ਤਾਂ ਕਾਹਦਾ ਹੁਣ, ਕਬੂਤਰ ਹੀ ਵੱਡਾ ਉਹ। ਆ ਗਿਆ ਮਿੱਤਰੋ ਉਹ ਕਬੂਤਰ ਆ ਗਿਆ। ਹੁਣ ਵੇਹਨੇ ਕਿਹੜਾ ਇਹ। ਇਹ ਜਮਾਂ ਚਿੱਟਾ ਮਿੱਤਰੋ, ਬੱਚਾ ਹੀ ਆ ਕਿਸੇ ਦਾ, ਮਤਲਬ ਪਹਿਲੀ ਵਾਰੀ ਉੱਡਿਆ ਇਹ, ਕਿਸੇ ਘਰੇ ਵੀ ਨਹੀਂ ਗਿਆ ਆ। ਘਰੋਂ ਉੱਡ ਖੜਿਆ ਤੇ ਬਾਅਦ ਚ ਘਰੇ ਜਾਇਆ ਨਹੀਂ ਗਿਆ, ਕੱਲ੍ਹ ਦਾ ਫਿਰਦਾ ਐਂ। ਤੇ ਬਾਜ ਹੁਣ ਚੋਗਾ ਦੇ ਦੇਗੇ ਤੇ ਬਾਅਦ ਚੱਲਦੇ ਆਪਾਂ ਉਧਰਲੇ ਘਰੇ ਤੇ ਜਾਂ ਬਾਹਰ ਨੂੰ। ਹਾਂਜੀ, ਬਾਜ ਨੂੰ ਆਪਾਂ ਫੁੱਲ ਹੀ ਰਜਾਤਾ ਤੇ ਵੇਖੋ ਤਾਂ ਤੱਕ ਹੀ ਕਰਤਾ, ਟੈਂਕੀ ਭਰ ਦਿੱਤੀ ਫੁੱਲ ਆਪਾਂ, ਤੇ ਤਾਂ ਵੇਖ ਲਓ ਗੁੜਕਦਾ ਇਹ। ਸੱਤਰ ਐਮ ਐਲ ਪਾਣੀ ਦਿੱਤਾ ਹੋਇਆ ਇਹਨੂੰ, ਵੇਖ ਲਓ, ਤੇ ਤਾਂ ਵੇਖ ਲਓ ਗੁੜਕੀ ਜਾਂਦਾ ਝੋਟਾ। ਤੇ ਸੱਤਰ ਐਮ ਐਲ ਹੀ ਦਿੰਦੇ ਹੁੰਦੇ ਆ, ਤੇ ਟਾਈਮ ਇੱਕ ਟਾਈਮ ਹੀ ਰੋਟੀ ਖਵਾਉਣੇ ਨੇ ਬਈ, ਰੋਟੀ ਅੱਧੀ ਖਵਾ ਦਿੰਦੇ ਆਪਾਂ ਇਹਨੂੰ, ਤੇ ਬਾਅਦ 'ਚ ਕੱਲ੍ਹ ਨੂੰ ਖਵਾਵਾਂਗੇ ਹੁਣ ਰੋਟੀ ਇਹਨੂੰ, ਇਹ ਅੱਜ ਖਵਾਤੀ ਆ। ਲਓ ਵੀ ਮਿੱਤਰੋ, ਆ ਗਏ ਆਪਾਂ ਕੁੱਤੇ ਨੂੰ ਗੇੜਾ ਕਢਾਉਣ ਬਾਹਰ। ਇੱਕ ਘਰੇ ਰਹਿ ਗਿਆ ਹਜੇ, ਦੋ ਆਪਾਂ ਲੈ ਆਂਦੇ ਨਾਲ। ਇਹ ਪਿਸਤਾ ਕੁੱਤਾ ਤੇ ਦੂਜੀ ਆਪਣੀ ਕੁੱਤੀ ਆ। ਅੱਜ ਨਵਾਇਆ, ਵੇਖੋ ਕਿੰਨਾ ਚਿੱਟਾ ਚਿੱਟਾ ਨਿਕਲਿਆ ਆ। ਅੱਜ ਨਹੀਂ, ਇਹ ਵੇਲੇ ਬਹੁਤ ਖੇਡਦੇ ਸੀ ਦੋਵੇਂ ਹੀ। ਲੈ ਥੱਕ ਵੀ ਗਿਆ। ਉਹ ਡਿੱਗ ਪਈ। ਹੋ ਗਿਆ ਹਨੇਰਾ ਤੇ ਹੁਣ ਤਾਂ ਇਹ ਦੂਰੋਂ ਹੀ ਝਾਰੀ ਵੱਜ ਜਾਂਦੀ ਕਬੂਤਰਾਂ ਨੂੰ। ਦੇਖੋ ਅੱਖਾਂ ਜਗਦੀਆਂ ਕਬੂਤਰਾਂ ਦੀਆਂ। ਇਧਰੋਂ ਵੀ ਵੇਖ ਲਓ, ਚੱਕੋ ਜੀ, ਆਹ ਵੇਖੋ ਜਗਦੀਆਂ ਅੱਖਾਂ। ਇੱਟਾਂ ਉੱਟਾਂ ਲਾ ਕੇ ਨਾਲ ਹੁਣ ਪੱਲੜ ਪੱਟਿਆ ਤੇ ਬਿੱਲੀ ਬੁੱਲੀ ਨਾ ਆ ਜੇ ਹਨਾ। ਚੱਕੋ ਜੀ, ਚਲੋ ਬਈ। ਤੇ ਲਾਈਟਾਂ ਛੱਡ ਦਈਏ ਬਈ ਸੱਚ ਹਨਾ।
ਇੱਕ ਰੇ ਦੇ ਸ਼ੂ ਆ ਲੈ ਕੇ ਆਉਣ ਵਾਲਾ, ਚੇਤਾ ਹੀ ਭੁੱਲ ਜਾਂਦਾ ਰੋਜ਼ ਹੀ। ਤਾਰਾਂ ਕਰ ਲਈਏ ਸਹੀ ਆਪਾਂ। ਪਹਿਲਾਂ ਵੀ ਸ਼ੂ ਲੱਗੇ ਕੀ ਹਾਲ ਹੋ ਗਿਆ ਬੋਰਡ ਜੀ ਦਾ। ਜਗ ਪੰਗਾ ਜੀ। ਆ ਪਤਾ ਨਹੀਂ ਜਗਾਏ ਮਿੱਤਰੋ, ਇੱਧਰ ਕਬੂਤਰ ਆ ਤੇ ਕਬੂਤਰ ਨਾਲ ਦੇ ਨਾਲ ਗੁੜਕਣ ਲੱਗ ਜਾਂਦੇ ਯਾਰ, ਕਿੱਲੀਆਂ ਤੋਂ ਉੱਠ ਖੜਦੇ ਆ ਇਹ। ਆਹ ਕਬੂਤਰੀਆਂ ਪਰਲੇ ਪਾਸੇ ਛੱਡੀ ਵੀ ਕਬੂਤਰਾਂ ਦੇ ਪਾਸੇ, ਉਹ ਵੀ ਚਲ ਬੰਦ ਕਰਾਂਗੇ ਕੱਲ੍ਹ ਨੂੰ। ਹੁਣ ਚੱਲ ਅੱਜ ਦੇ ਦਿਨ ਜਗਦੀ ਰਹਿਣ ਦਿੰਦੇ ਆ। ਤੇ ਦੇਖ ਲਓ ਮਿੱਤਰੋ, ਅੱਧੇ ਕਬੂਤਰ ਥੱਲੇ ਬੈਠੇ ਆ। ਹੁਣ ਤਾਂ ਭਲਾ ਇਹ ਦੂਰੋਂ ਖੜ ਕੇ ਫੋਕਸ ਕਰ ਲਓ। ਵੇਖੋ ਜੂੰ ਸਿੱਟਦੇ ਇੱਥੇ ਆਏ। ਬੱਚੇ ਚਾਰ ਬੈਠੇ ਥੱਲੇ ਤੇ ਬਾਕੀ ਸਾਰੇ ਤਾਂ ਬੈਠੇ ਆ। ਯਾਰ ਉਹ ਕਬੂਤਰ ਨੂੰ ਪਤਾ ਨਹੀਂ ਆਂਡੇ ਰੱਖ ਲਏ ਕਿ ਨਹੀਂ ਰੱਖ ਲਏ, ਉਹਦਾ ਕੱਲ੍ਹ ਨੂੰ ਚੈੱਕ ਕਰਾਂਗੇ ਆਪਾਂ। ਉਹ ਕੱਲ੍ਹ ਮੈਂ ਵੇਖਿਆ ਸੀ, ਕੱਲ੍ਹ ਤਾਂ ਨਹੀਂ ਰੱਖੇ ਸੀ ਯਾਰ। ਤੇ ਕਮੈਂਟ ਕਰਕੇ ਦੱਸੋ ਯਾਰ ਕੀ ਹੱਲ ਹੋ ਸਕਦਾ, ਕੀ ਚੱਕਰ ਪੈ ਸਕਦਾ ਇਹਨਾਂ ਨੂੰ, ਹਨਾ। ਉਹ ਵੀ ਕਬੂਤਰ ਨੇ ਇੱਕੋ ਦਿਨ ਹੀ ਦੋ ਆਂਡੇ ਰੱਖੇ ਆ, ਉਹ ਤਾਂ ਵਾਲੀ ਕਬੂਤਰੀ ਨੇ ਇੱਕੋ ਦਿਨ ਦੋ ਆਂਡੇ ਰੱਖੇ ਆ ਤੇ ਉਹਨੇ ਇੱਕ ਇੱਕ ਕਰਕੇ ਰੱਖਿਆ, ਉਹਨੇ ਸਹੀ ਰੱਖਿਆ। ਇਹਨਾਂ ਦੋਵਾਂ ਨੇ ਇੱਕ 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 ਇੱਕੋ ਦਿਨ ਹੀ ਦੋ ਦੋ ਆਂਡੇ ਰੱਖ ਲਏ ਆ। ਹੁਣ ਮਿੱਤਰੋ ਕੀ ਚੱਕਰ ਪੈ ਸਕਦਾ ਦੱਸੋ ਜੀ। ਉਹ ਕਬੂਤਰੀ ਇਕੱਲੀ ਨੇ ਆਂਡੇ ਰੱਖੇ ਤੇ ਇੱਕੋ ਦਿਨ ਹੀ ਚਾਰੇ ਜੋੜੀਆਂ ਛੱਡੀਆਂ ਆਪਾਂ। ਤੇ ਗਾਂਹ ਕੋਈ ਪਤਾ ਨਹੀਂ, ਕੱਲ੍ਹ ਨੂੰ ਵੇਖਾਂਗੇ, ਕੀ ਪਤਾ ਰੱਖ ਲਿਆ ਹੋਵੇ ਇੱਕ। ਇਹਨਾਂ ਚਾਰ ਚਾਰ ਦਿਨ ਹੋ ਗਏ, ਪੰਜ ਪੰਜ ਦਿਨ ਰੱਖਿਆ ਨੂੰ, ਉਹਨੇ ਹਜੇ ਰੱਖਿਆ ਨਹੀਂ ਗਾ ਕੋਈ ਵੀ। ਤੇ ਕੱਲ੍ਹ ਨੂੰ ਵੇਖ ਕੇ ਦੱਸੂਗਾ ਮਿੱਤਰੋ ਰੱਖ ਲਿਆ ਆਂਡੇ ਕਿ ਨਹੀਂ ਰੱਖੇ ਉਹਨਾਂ ਨੇ। ਤੇ ਕਮੈਂਟ ਕਰਕੇ ਦੱਸੋ ਯਾਰ ਕੀ ਚੱਕਰ ਪੈ ਸਕਦਾ ਨਾ, ਇੱਕੋ ਦਿਨ ਹੀ ਜੋੜੀਆਂ ਛੱਡੀਆਂ ਨਾਲੇ। ਇੱਧਰ ਵੱਡੀਆਂ ਕਬੂਤਰੀਆਂ ਮਿੱਤਰੋ, ਆਹ ਕਬੂਤਰ ਨਾਲ ਦਾ ਗੁੜਕਣ ਲੱਗ ਪਏ ਨਾ, ਤੇ ਉਹ ਵੀ ਕਬੂਤਰਾਂ ਹੀ ਗੁੜਕਣ ਲੱਗ ਜਾਂਦੇ। ਤਾਂ ਨਹੀਂ ਬਾਈ ਉਧਰ ਲਾਈਟਾਂ ਛੱਡੀਆਂ ਆਈਆਂ, ਲਾਈਟਾਂ ਜਗਦੀਆਂ ਰਹਿਣ ਦਿੰਦੇ ਆ। ਚਲੋ ਲਾਈਟਾਂ ਚੈੱਕ ਕਰੋ, ਮੁੰਡੇ ਦੋ ਲਾਈਟਾਂ ਹੋਰ ਲਵਾ ਲਿਆਂਦੀਆਂ। ਆਹ ਵੇਖੋ ਚਿੱਟੀਆਂ ਲਾਈਟਾਂ। ਇਹ ਤੋਂ ਪਹਿਲਾਂ ਕਿਹੜੀਆਂ ਲੱਗੀਆਂ ਸੀਗੀਆਂ?
ਪਹਿਲਾਂ ਪੀਲੀਆਂ ਸੀ, ਆਮ ਬਲਬ ਹੁੰਦੇ ਜਿਵੇਂ।
ਹਾਂ, ਪਹਿਲਾਂ ਪੀਲੀਆਂ ਸੀਗੀਆਂ ਤੇ ਹੁਣ ਆਹ ਲੈ ਕਾਕਾ ਹੀ ਵਹਾ ਲਿਆਂਦਾ। ਇੱਕ ਇੱਥੇ ਲੱਗੀ ਚਿੱਟੀ ਲਾਈਟ ਹਨਾ,
ਹੂੰ।
ਇੱਥੇ ਲੱਗੀਆਂ ਥੱਲੇ, ਥੱਲੇ ਕਿੰਨੀਆਂ ਲਾਈਟਾਂ ਲੱਗੀਆਂ ਤੇ
ਦੋ।
ਦੋ। ਤੇ ਗਾਂਹ ਆਇਓ ਹੁਣ ਲਾ ਲੱਗੀਆਂ ਤਿੰਨ ਆ ਲੱਗੀਆਂ। ਆਹ ਹਾਰ ਲਵਾ ਕੇ ਲੈ ਕੇ ਆਣੀ ਅੰਦਰ ਮਿੱਤਰੋ, ਇੱਕ ਇੱਧਰ ਲਗਾਵੇ ਕੱਢ ਦੇ ਕੰਨਾਂ ਦੇ ਕੀੜੇ, ਇੱਕ ਇੱਧਰ ਲੱਗਾ ਵਿਆ। ਵੇਖੋ ਜਗਮਗ ਜਗਮਗ ਹੋਈ ਜਾਂਦੀ ਆ।
ਮਗਰੋਂ ਟੈਂਕ, ਮਗਰੋਂ ਟੈਂਕ ਲਾ ਲੈਟ।
ਦਾ ਮਗਰ ਉਹ ਟੈਗ ਲਵਾਇਆ ਹੋਇਆ ਬਾਈ ਨੇ। ਤੇ ਲਾਈਟਾਂ ਬਦਲੀਆਂ ਇਹਦੀਆਂ? ਇਹ ਬਦਲ ਗਈਆਂ, ਆਵੇ ਬਦਲ ਗਈਆਂ। ਹੋਰ ਲੈ ਇੱਕ ਪੂਈ ਹੋਰ ਆ ਗਿਆ, ਤੀਜਾ, ਚੌਥਾ ਆ, ਚੌਥਾ ਆ ਗਿਆ, ਪੰਜਵਾਂ, ਛੇਵਾਂ, ਸੱਤਵਾਂ, ਆ ਘੈਂਟ ਆ, ਸੱਤ, ਅੱਠਵਾਂ ਆ ਠੀਕ ਆ ਨਾ। ਸੱਤ ਅੱਠ ਹੈਗੇ ਆ ਨਾ ਰੰਗ ਜੇ। ਤੇ ਹੁਣ ਆਪਾਂ ਗੇੜਾ ਕੱਢ ਹੈਗੇ ਆ ਨਾ ਇੱਕ ਪਿੰਡ ਤੋਂ ਦੀ। ਚੱਲ ਬਈ, ਪਿੰਡ ਤੋਂ ਦੀ ਗੇੜਾ ਹੋ ਜੇ ਹੁਣ ਇੱਕ। ਹਾਂਜੀ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ ਹਨਾ। ਤੇ ਵਾਹਵਾ ਆਇਆ ਕਰਨ ਵਿਊ ਤੇ ਫੇਰ ਹੀ ਘੈਂਟ ਤੋਂ ਘੈਂਟ ਬਣਾਇਆ ਕਰਾਂਗੇ ਆਪਾਂ। ਤੇ ਬਾਕੀ ਲਵ you, support ਕਰਦੇ ਆ ਤੁਸੀਂ ਤੇ ਕਰਦੇ ਰਹੋਗੇ, ਆਸ ਆ ਮੈਨੂੰ ਹਨਾ। ਤੇ ਧੰਨਵਾਦ ਸਾਰੇ ਵੀਰਾਂ ਦਾ। ਰੋਜ਼ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਡੋਡ ਗਰੁੱਪ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ।